ਮੈਂ ਦਲਬੀਰ ਸਿੰਘ, ਮੈਂ ਦਿੱਲੀਓਂ ਆਇਆ, ਦਰਸ਼ਨ ਕਰਕੇ ਇੱਧਰ ਕਰਨ ਆਇਆ, ਸਤਿਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਆਇਆ ਤੇ ਬਹੁਤ ਆਨੰਦਮਈ ਦਰਸ਼ਨ ਹੋਏ ਨੇ। ਉਹਨਾਂ ਦੀ ਬਹੁਤ ਕਿਰਪਾ ਹੋਈ ਹੈ ਕਿ ਅੱਜ 1 ਘੰਟਾ ਅੰਦਰ ਜਾਣ ਵਾਸਤੇ ਲੱਗਿਆ, ਕਈ ਵਾਰੀ ਦੋ ਵੀ ਲੱਗਦੇ ਨੇ, ਪਰ ਅੱਜ ਸਤਿਗੁਰੂ ਰਾਮਦਾਸ ਜੀ ਨੇ ਖੁੱਲ੍ਹੇ ਦਰਸ਼ਨ ਹੋਏ ਆ, ਬਹੁਤ ਆਨੰਦ ਆਇਆ, ਬੜੀ ਕਿਰਪਾ ਹੋਈ ਹੈ ਸਤਿਗੁਰੂ ਜੀ ਦੀ।
ਸ਼ਹੀਦੀ ਦਿਹਾੜੇ ਚੱਲ ਰਹੇ, ਕੀ ਕਹਿਣਾ?
ਸ਼ਹੀਦੀ ਦਿਹਾੜੇ ਦਾ ਅੱਜ ਬਹੁਤ ਵੈਰਾਗਮਈ, ਜਦੋਂ ਮੈਂ ਜੋੜੇ ਜਮ੍ਹਾਂ ਕਰਾਏ ਤੇ ਮੇਰੀਆਂ ਅੱਖਾਂ 'ਚ, ਨੇਤਰਾਂ 'ਚ ਜਲ ਵਹਿ ਤੁਰਿਆ ਤੇ ਮੈਂ ਬੜੀ ਮੁਸ਼ਕਲ ਰੋਕ ਰਿਹਾ ਸੀ, ਕਿਉਂਕਿ ਮੈਨੂੰ ਛੋਟੇ ਸਾਹਿਬਜ਼ਾਦਿਆਂ ਦੀ ਕੱਲ੍ਹ ਤੋਂ ਹੀ ਯਾਦ ਆ ਰਹੀ ਸੀ, ਇੰਨੀ ਯਾਦ ਆ ਰਹੀ ਸੀ ਕਿ ਮੇਰੇ ਬਰਦਾਸ਼ਤ ਤੋਂ ਬਾਹਰ, ਮੈਂ ਦੱਸ ਨਹੀਂ ਸਕਦਾ, ਇਹ ਬਚਨ ਨਹੀਂ ਮੈਂ ਕਰ ਸਕਦਾ, ਕਿਉਂਕਿ ਮੈਂ ਸੁਰਤ ਮੇਰੀ, ਬੇਸ਼ੱਕ ਮੈਂ ਇੱਥੇ ਆਇਆ ਸਤਿਗੁਰੂ ਰਾਮਦਾਸ ਦੇ ਚਰਨਾਂ 'ਚ ਹਾਂ, ਪਰ ਸੁਰਤ ਮੇਰੀ ਫਿਰ ਉੱਥੇ ਹੀ ਜਾ ਰਹੀ ਸੀ ਛੋਟੇ ਸਾਹਿਬਜ਼ਾਦਿਆਂ ਦੇ। ਤੇ ਇਸ ਕਰਕੇ ਮੇਰੀ ਬੇਨਤੀ ਹੈ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਹਰਿਮੰਦਰ ਸਾਹਿਬ ਦੇ?
ਬਸ ਸਭ ਦਾ ਭਲਾ ਹੋਏ ਤੇ ਛੋਟੇ ਸਾਹਿਬਜ਼ਾਦਿਆਂ ਅੱਗੇ ਮੇਰੀ ਨਮਸਕਾਰ ਹੈ ਕਿ ਸਭ ਦੁਨੀਆ ਜੋ ਹੈ ਉਹਨਾਂ ਦੇ ਅੱਗੇ ਨਮਸਕਾਰ ਕਰੇ। ਉਹਨਾਂ ਦੀ ਸ਼ਹੀਦੀ ਨੂੰ ਜੋ ਅਸੀਂ ਨਹੀਂ ਦੇ ਸਕਦੇ, ਉਹਨਾਂ ਦਾ ਕੋਈ ਮੁੱਲ ਨਹੀਂ ਧਾਰ ਸਕਦੇ। ਤੇ ਸਭ ਦੁਨੀਆ ਜਿੰਨੀ ਹੈ, ਮੈਂ ਅਕਾਲ ਪੁਰਖ ਅੱਗੇ ਵੀ ਬੇਨਤੀ ਕਰਦਾ, ਸਤਿਗੁਰੂ ਜੀ ਉਹ ਕਿਰਪਾ ਕਰੋ ਕਿ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਨਮਸਕਾਰ, ਕੋਟੀ ਕੋਟੀ ਪ੍ਰਣਾਮ ਕਰਦੇ ਰਹੀਏ, ਕਰੋੜਾਂ ਪ੍ਰਣਾਮ ਹੁੰਦੇ ਰਹਿਣ, ਅਰਬਾਂ ਖਰਬਾਂ ਪ੍ਰਣਾਮ ਕਰੀਏ ਉਹਨਾਂ ਨੂੰ ਸਤਿਗੁਰੂ ਜੀ। ਜੀ ਅਰਦਾਸ ਕੀਤੀ ਸਤਿਗੁਰੂ ਰਾਮਦਾਸ ਜੀ ਅੱਗੇ ਕਿ ਸਭ ਦਾ ਭਲਾ ਹੋ ਜਾਏ, ਸਤਿਗੁਰੂ ਸੱਚੇ ਪਾਤਸ਼ਾਹ ਭਲਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨੈਲ ਸਿੰਘ, ਜੋ ਕਿ ਨਿਤਾ ਪ੍ਰਤੀ ਹਰਿਮੰਦਰ ਸਾਹਿਬ ਗੁਰੂ ਸਾਹਿਬ ਕਿਰਪਾ ਦੁਆਰਾ ਦਰਸ਼ਨ ਕਰਨ ਆਉਂਦਾ ਹੈ। ਆਪ ਵੀ ਦੇਖ ਰਹੇ ਹੋ ਕਿ ਬੇਅੰਤ ਸੰਗਤਾਂ ਪੁੱਜ ਰਹੀਆਂ ਹਨ। ਇਹ ਜੋ ਦਿਨ ਚੱਲ ਰਹੇ ਹਨ, ਇਹ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ, ਉਹਨਾਂ ਦਾ ਜੋ ਹੈ ਸ਼ਹੀਦੀ ਜੋ ਹੈ ਪੰਦਰਵਾੜਾ ਚੱਲ ਰਿਹਾ ਹੈ। ਹਰ ਸੰਗਤ ਦੇ ਮਨ 'ਚ ਚਾਅ ਹੁੰਦਾ ਹੈ ਕਿ ਉਹਨਾਂ ਬੱਚਿਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਜਿਹਦੇ ਕਰਕੇ ਅੱਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਉਸ ਤੋਂ ਬਾਅਦ ਜੋ ਹੈ ਇਹ ਸਾਡੇ ਧਰਮ ਦੀ ਰਾਖੀ ਕੀਤੀ ਉਹਨਾਂ ਨੇ, ਕਿਉਂਕਿ ਹਰ ਬੰਦਾ ਆਪਣੇ ਵਾਸਤੇ ਕੁਝ ਕਰਦਾ ਹੈ, ਪਰ ਇਹ ਗੁਰੂ ਗੋਬਿੰਦ ਸਿੰਘ ਦਾ ਜੋ ਸਾਰਾ ਹੀ ਸਮੁੱਚਾ ਪਰਿਵਾਰ, ਇਹਨਾਂ ਨੇ ਮਨੁੱਖਤਾ ਦੀ ਕਲਿਆਣਤਾ ਵਾਸਤੇ ਅਤੇ ਹੋਰ ਜੋ ਹੈ ਸਾਰੇ ਜੋ ਚੰਗੇ ਕੰਮਾਂ ਵਾਸਤੇ, ਤਾਂ ਜੋ ਸਾਰੇ ਆਪਣੇ ਧਰਮ ਜੋ ਹੈ ਉਹਦੇ 'ਤੇ ਰਹਿ ਸਕਣ। ਕਿਸੇ ਨੂੰ ਜ਼ਬਰਦਸਤੀ ਆਪਣੇ ਧਰਮ 'ਚ ਰਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜਾ ਧਰਮ ਸੀ ਉਸ ਨੂੰ ਪ੍ਰੇਰਨਾ ਦਿੱਤੀ, ਤੁਸੀਂ ਆਪਣੇ ਧਰਮ 'ਚ ਪੱਕੇ ਰਹੋ। ਤੋ ਗੁਰੂ ਕਿਰਪਾ ਦੁਆਰਾ ਸੰਗਤਾਂ ਨਮਸਕਾਰ ਹੋ ਰਹੀਆਂ ਹਨ, ਤਾਂ ਜੋ ਉਹ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨੇ। ਸ੍ਰੀ ਹਰਿਮੰਦਰ ਸਾਹਿਬ, ਜੋ ਕਿ ਸ੍ਰੀ ਗੁਰੂ ਰਾਮਦਾਸ ਵਗੈਰਾ ਜੀ ਦੁਆਰਾ ਸ੍ਰੀ ਹਰਿਮੰਦਰ ਸਾਹਿਬ ਬਣਾਇਆ ਗਿਆ ਹੈ, ਇਹ ਗੁਰੂ ਅਰਜਨ ਦੇਵ ਮਹਾਰਾਜ ਅਤੇ ਚੌਥੇ ਪਾਤਸ਼ਾਹ ਜੀ ਨਾਲ ਸੰਬੰਧਿਤ ਗੁਰਦੁਆਰਾ ਹੈ। ਸੰਗਤਾਂ ਦੇ ਮਨ 'ਚ ਚਾਅ ਰਹਿੰਦਾ ਹੈ, ਅਰਦਾਸਾਂ ਕਰਦੇ ਹਨ ਕਿ ਸਾਨੂੰ ਮਹਾਰਾਜ ਦੇ ਘਰ ਦੇ ਦਰਸ਼ਨ ਹੋ ਜਾਣ। ਆਪ ਵੀ ਦੇਖ ਰਹੇ ਹੋ, ਅੱਜ ਜੋ ਸੰਗਤ ਥੋੜ੍ਹੀ ਘੱਟ ਹੈ, ਨਹੀਂ ਤੇ ਨਿਤਾ ਪ੍ਰਤੀ ਘੱਟੋ ਘੱਟ 1.5 ਘੰਟਾ ਲੱਗ ਜਾਂਦਾ ਹੈ ਬਾਹਰ ਤੋਂ ਅੰਦਰ ਦਰਸ਼ਨ ਕਰਨ ਵਾਸਤੇ। ਤੋ ਆਪ ਬਹੁਤ ਬਹੁਤ ਆਪ ਵਡਭਾਗੇ ਹੋ, ਜੋ ਭਾਈ ਸਾਹਿਬ ਜੀ ਰਿਕਾਰਡਿੰਗ ਕਰ ਰਹੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਓ ਜੀ, ਗੁਰੂ ਕੀ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਰਾਜਸਥਾਨ ਜੋਧਪੁਰ ਤੋਂ ਆਏ ਹਾਂ, ਜੋ ਬੱਚੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਮੱਥਾ ਟੇਕਣ ਵਾਸਤੇ ਆਏ ਹਾਂ।
ਸੰਗਤਾਂ ਦਾ ਕਿੰਨਾ ਕੁ ਇਕੱਠ ਦੇਖਣ ਨੂੰ ਮਿਲ ਰਿਹਾ?
ਫੁੱਲ ਇਕੱਠ ਹੈ, ਬਹੁਤ ਇਕੱਠ।
ਅੱਜ ਕੀ ਅਰਦਾਸ ਬੇਨਤੀ ਕੀਤੀ ਤੁਸੀਂ ਹਰਿਮੰਦਰ ਸਾਹਿਬ?
ਅਰਦਾਸ ਕੀਤੀ ਸਾਰਿਆਂ ਦੇ ਸੁੱਖ ਹੋਏ।